ਹਾਂਜੀ ਸੰਗਤ ਜੀ, ਤੁਹਾਡੇ ਆਪਣੇ ਚੈਨਲ PunjabiGuruUpay ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਅਜਿਹੇ ਵਿਸ਼ੇ ਦੇ ਬਾਰੇ ਗੱਲ ਕਰਾਂਗੇ ਜਿਸ ਨੂੰ ਆਮ ਤੌਰ ਤੇ ਲੋਕ ਮਜ਼ਾਕ ਵਿੱਚ ਹੀ ਲੈ ਜਾਂਦੇ ਹਨ। ਸੰਗਤ ਜੀ, ਪੁਰਸ਼ਾਂ ਦੇ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਇਹ ਇੱਕ ਬੜਾ ਹੀ ਗੰਭੀਰ ਵਿਸ਼ਾ ਹੈ ਜੀ। ਅਸੀਂ ਇਹ ਵੀ ਦੱਸਾਂਗੇ ਕਿ ਪੁਰਸ਼ ਇਸ ਵਿਸ਼ੇ ਨੂੰ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕਿਵੇਂ ਮਜ਼ਾਕ ਵਿੱਚ ਟਾਲ ਦਿੰਦੇ ਹਨ, ਪਰ ਅੰਦਰੋਂ ਹੀ ਅੰਦਰੋਂ ਇਹਨਾਂ ਗੱਲਾਂ ਬਾਰੇ ਉਹ ਕੀ ਸੋਚਦੇ ਹਨ। ਜਦੋਂ ਵੀ ਦੋ ਪੁਰਸ਼ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ ਹੈ ਜੀ, ਉਹ ਇਕੱਠੇ ਹੁੰਦੇ ਹਨ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਵਿਵਹਾਰਿਕ ਜੀਵਨ ਵਾਲੀਆਂ ਉਹ ਇੱਕ ਦੂਜੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਨ, ਪਰ ਇਹ ਸੋਚ ਕੇ ਮੇਰਾ ਮਖੌਲ ਉਡਾਇਆ ਜਾਵੇਗਾ, ਉਹ ਚੁੱਪ ਕਰ ਜਾਂਦੇ ਹਨ ਜੀ। ਸੰਗਤ ਜੀ, ਮੈਨੂੰ ਇਹ ਵੀ ਪਤਾ ਹੈ ਕਿ ਇਸ ਵੀਡੀਓ ਨੂੰ ਔਰਤਾਂ ਅਤੇ ਪੁਰਸ਼ ਦੋਨੋਂ ਹੀ ਦੇਖਣਗੇ, ਇਸ ਕਰਕੇ ਇਸ ਵੀਡੀਓ ਨੂੰ ਦੋਨਾਂ ਦੇ ਹਿਸਾਬ ਨਾਲ ਹੀ ਬਣਾਇਆ ਗਿਆ ਹੈ ਜੀ। ਇਸ ਵਿੱਚ ਜ਼ਿਆਦਾ ਪੁਰਸ਼ ਦੇ ਖਿਆਲਾਂ ਦੇ ਤਰੀਕਿਆਂ ਨਾਲ ਇਸ ਵੀਡੀਓ ਵਿੱਚ ਤੁਹਾਨੂੰ ਉਹ ਗੰਭੀਰ ਵਿਸ਼ਾ ਦੇਖਣ ਨੂੰ ਮਿਲੇਗਾ ਜਿਸ ਦਾ ਆਮ ਹੀ ਸੱਥ ਵਿੱਚ ਵੀ ਮਖੌਲ ਬਣਾ ਦਿੱਤਾ ਜਾਂਦਾ ਹੈ ਜੀ। ਸੰਗਤ ਜੀ, ਜਰਾ ਸੋਚੋ ਕਿ ਇੱਕ ਚੰਗੇ ਪਰਿਵਾਰ ਦੀ ਪਰਿਭਾਸ਼ਾ ਕੀ ਹੁੰਦੀ ਹੈ। ਉਹ ਕਿਹੜਾ ਇਹੋ ਜਿਹਾ ਜੀਵਨ ਬਤੀਤ ਕਰਦੇ ਹਨ ਜਿਸ ਜੀਵਨ ਵਿੱਚ ਇੱਕ ਪਤੀ ਅਤੇ ਪਤਨੀ ਦੀ ਆਪਸ ਵਿੱਚ ਇੰਨੀ ਬਣਦੀ ਹੈ ਜੀ। ਅਸਲ ਵਿੱਚ ਸੰਗਤ ਜੀ, ਜਦੋਂ ਵੀ ਆਦਮੀ ਇਕੱਲੇ ਹੁੰਦੇ ਹਨ ਕਿਸੇ ਵੀ ਸੱਥ ਵਿੱਚ ਜਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਸੇ ਵੀ ਜਗ੍ਹਾ ਤੇ, ਅਕਸਰ ਉਹ ਆਪਣੇ ਘਰ ਦੀਆਂ ਗੱਲਾਂ ਇੱਕ ਦੂਸਰੇ ਨਾਲ ਸਾਂਝੀਆਂ ਕਰਦੇ ਹਨ, ਜਿਨ੍ਹਾਂ ਵਿੱਚ ਆਪਣੀ ਪਤਨੀ ਦੇ ਵਿਵਹਾਰ ਜਾਂ ਘਰ ਵਿੱਚ ਦੁੱਖ ਸੁੱਖ ਬਾਰੇ ਗੱਲ ਕਰਦੇ ਹਨ। ਪਰ ਮੈਨੂੰ ਨਾ ਚਾਹੁੰਦੇ ਹੋਏ ਵੀ ਇਹ ਕਹਿਣਾ ਪੈ ਰਿਹਾ ਹੈ ਕਿ ਕਈ ਔਰਤਾਂ ਘਰ ਵਿੱਚ ਇੰਨਾ ਜ਼ਿਆਦਾ ਕਲੇਸ਼ ਕਰਦੀਆਂ ਹਨ ਕਿ ਘਰ ਦੇ ਮੁੱਢ ਜੋ ਕਿ ਕਮਾਈ ਕਰਦਾ ਹੈ, ਕਿਸੇ ਵੀ ਤਰ੍ਹਾਂ ਦਾ ਦੁੱਖ ਸੁੱਖ ਖੁੱਲ੍ਹ ਕੇ ਸਾਂਝਾ ਵੀ ਨਹੀਂ ਕਰ ਸਕਦਾ ਜੀ। ਕਈ ਘਰਾਂ ਵਿੱਚ ਔਰਤਾਂ ਦਾ ਦਬਦਬਾ ਵੀ ਇੰਨਾ ਹੋ ਜਾਂਦਾ ਹੈ ਕਿ ਘਰ ਦਾ ਬੰਦਾ ਇੱਕ ਜੋਕਰ ਦੀ ਤਰ੍ਹਾਂ ਖੁਦ ਨੂੰ ਮਹਿਸੂਸ ਕਰਦਾ ਹੈ। ਤੁਸੀਂ ਆਪਣੇ ਪਿੰਡ ਜਾਂ ਆਪਣੇ ਘਰ ਦੇ ਆਸ-ਪਾਸ ਘਰਾਂ ਵਿੱਚੋਂ ਪੱਕਾ ਕੋਈ ਨਾ ਕੋਈ ਅਜਿਹਾ ਘਰ ਵੀ ਦੇਖਿਆ ਹੋਵੇਗਾ ਜਿਸ ਘਰ ਵਿੱਚ ਔਰਤਾਂ ਦੀ ਜ਼ਿਆਦਾ ਚੱਲਦੀ ਹੁੰਦੀ ਹੈ ਜੀ। ਦੇਖੋ ਸੰਗਤ ਜੀ, ਇੱਥੇ ਇਹ ਨਹੀਂ ਕਿਹਾ ਜਾ ਰਿਹਾ ਕਿ ਹਮੇਸ਼ਾ ਔਰਤਾਂ ਦੀ ਚੱਲਣੀ ਗਲਤ ਹੁੰਦੀ ਹੈ। ਸਾਡੇ ਪੁਰਾਣੇ ਘਰਾਣਿਆਂ ਵਿੱਚ ਵੀ ਕਈ ਅਜਿਹੀਆਂ ਪੀੜ੍ਹੀਆਂ ਹੁੰਦੀਆਂ ਸਨ ਜਿਨ੍ਹਾਂ ਵਿੱਚ ਔਰਤਾਂ ਦੀ ਚੱਲਦੀ ਹੁੰਦੀ ਸੀ ਅਤੇ ਘਰ ਵਿੱਚ ਬਹੁਤ ਵਧੀਆ ਥਵਾਕ ਵੀ ਬਣਿਆ ਰਹਿੰਦਾ ਸੀ ਅਤੇ ਉਹ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਬੰਨ੍ਹ ਕੇ ਵੀ ਰੱਖਦੀਆਂ ਸਨ। ਪਰ ਅੱਜ ਕੱਲ੍ਹ ਜੇਕਰ ਘਰ ਵਿੱਚ ਔਰਤ ਜ਼ਿਆਦਾ ਕਲੇਸ਼ ਕਰਦੀ ਹੈ, ਗੱਲ-ਗੱਲ 'ਤੇ ਆਪਣੇ ਪਤੀ ਨਾਲ ਲੜਦੀ ਰਹਿੰਦੀ ਹੈ, ਤਾਂ ਸੰਗਤ ਜੀ ਬਹੁਤ ਬੁਰਾ ਅਸਰ ਬੱਚਿਆਂ ਉੱਪਰ ਵੀ ਪੈਂਦਾ ਹੈ। ਜੇਕਰ ਔਰਤ ਚਾਹੇ ਤਾਂ ਆਪਣੇ ਪਤੀ ਦਾ ਸਾਥ ਦੇ ਕੇ ਘਰ ਨੂੰ ਆਪਣੇ ਢੰਗ ਨਾਲ ਵੀ ਚਲਾ ਸਕਦੀ ਹੈ, ਪਰ ਕਈ ਔਰਤਾਂ ਅਜਿਹੀਆਂ ਹੁੰਦੀਆਂ ਹਨ ਜੋ ਇਸ ਤਰ੍ਹਾਂ ਦੇ ਕੰਮ ਕਰਕੇ ਆਪਣੇ ਘਰ ਵਿੱਚ ਕਲੇਸ਼ ਰੱਖਦੀਆਂ ਹਨ ਅਤੇ ਆਪਣਾ ਰਿਸ਼ਤਾ ਅਤੇ ਆਪਣੇ ਸਹੁਰੇ ਪਰਿਵਾਰ ਵਿੱਚ ਜਮਾਂ ਖਰਾਬ ਕਰ ਲੈਂਦੀਆਂ ਹਨ।
ਉਹ ਕੀ ਕੰਮ ਹਨ ਜਾਂ ਉਹ ਕੀ ਘਟੀਆ ਹਰਕਤਾਂ ਹਨ ਜੋ ਕਿ ਔਰਤਾਂ ਆਪਣੇ ਸਹੁਰੇ ਪਰਿਵਾਰ ਵਿੱਚ ਕਰਕੇ ਆਪਣੇ ਲਈ ਨਫ਼ਰਤ ਦਾ ਖੂਹ ਪੱਟ ਲੈਂਦੀਆਂ ਹਨ। ਸਭ ਤੋਂ ਵੱਡੀ ਗਲਤੀ ਜੋ ਕਿ ਔਰਤਾਂ ਆਪਣੇ ਸਹੁਰੇ ਪਰਿਵਾਰ ਵਿੱਚ ਕਰਦੀਆਂ ਹਨ ਕਿ ਉਹ ਆਪਣੇ ਸਹੁਰੇ ਪਰਿਵਾਰ ਵਿੱਚ ਜੋ ਵੀ ਗੱਲਾਂ ਹੁੰਦੀਆਂ ਹਨ, ਉਹ ਆਪਣੇ ਪੇਕੇ ਪਰਿਵਾਰ ਵਿੱਚ ਕਰਨ ਲੱਗ ਜਾਂਦੀਆਂ ਹਨ। ਇਹ ਇੱਕ ਅਜਿਹੀ ਗਲਤੀ ਹੈ ਜਿਸ ਨਾਲ ਦੋਨਾਂ ਪਰਿਵਾਰਾਂ ਵਿੱਚ ਕਾਫੀ ਅਣਬਣ ਹੋ ਸਕਦੀ ਹੈ। ਸੰਗਤ ਜੀ, ਇਸ ਜਗ੍ਹਾ ਤੇ ਜੋ ਕਿ ਇੱਕ ਔਰਤ ਦੀ ਭੂਮਿਕਾ ਹੁੰਦੀ ਹੈ ਨਾ, ਉਹ ਬੜੀ ਹੀ ਨਾਜ਼ੁਕ ਹੁੰਦੀ ਹੈ। ਉਸ ਨੂੰ ਦੋਨਾਂ ਧਿਰਾਂ ਦੀਆਂ ਗੱਲਾਂ ਨੂੰ ਸੁਣ ਕੇ ਆਪਣੇ ਅੰਦਰ ਹੀ ਹਜ਼ਮ ਕਰਨਾ ਪੈਂਦਾ ਹੈ ਅਤੇ ਜੋ ਔਰਤਾਂ ਇਸ ਤਰ੍ਹਾਂ ਕਰਨ ਵਿੱਚ ਕਾਮਯਾਬ ਹੋ ਜਾਂਦੀਆਂ ਹਨ, ਉਸ ਘਰ ਵਿੱਚ ਕਦੇ ਵੀ ਕਲੇਸ਼ ਦਾ ਸਾਇਆ ਵੀ ਨਜ਼ਰ ਨਹੀਂ ਆਉਂਦਾ, ਕਿਉਂਕਿ ਇੱਥੇ ਔਰਤ ਇੱਕ ਘਰ ਦੀ ਨੂੰਹ ਹੁੰਦੀ ਹੈ ਅਤੇ ਇੱਕ ਘਰ ਦੀ ਬੇਟੀ ਹੁੰਦੀ ਹੈ ਜੀ। ਇਸ ਲਈ ਦੋਨਾਂ ਪਰਿਵਾਰਾਂ ਦੀਆਂ ਇੱਕ ਦੂਜੇ ਨੂੰ ਗੱਲਾਂ ਦੱਸਣ ਨਾਲ ਕਾਫੀ ਵੱਡੇ ਮਸਲੇ ਸਮਾਂ ਆਉਣ ਤੇ ਖੜ੍ਹੇ ਹੋ ਸਕਦੇ ਹਨ। ਇਹਨਾਂ ਮਸਲਿਆਂ ਵਿੱਚ ਪਰਿਵਾਰ ਉੱਪਰ ਜੋ ਬੀਤਦੀ ਹੈ ਉਹ ਇੱਕ ਪਾਸੇ ਹੁੰਦੀ ਹੈ ਅਤੇ ਜੋ ਪਤੀ ਦੇ ਉੱਪਰ ਬੀਤਦੀ ਹੈ ਨਾ, ਉਹ ਇੱਕ ਪਾਸੇ ਹੁੰਦੀ ਹੈ ਜੀ। ਇਸ ਕਰਕੇ ਹਮੇਸ਼ਾ ਆਪਣੇ ਘਰ ਵਿੱਚ ਲੜਾਈ ਝਗੜਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਦੂਜੀ ਸਭ ਤੋਂ ਵੱਡੀ ਗਲਤੀ ਜੋ ਕਿ ਔਰਤਾਂ ਕਰਦੀਆਂ ਹਨ ਕਿ ਛੋਟੀ-ਛੋਟੀ ਗੱਲ ਤੇ ਗੁੱਸੇ ਹੋ ਜਾਂਦੀਆਂ ਹਨ, ਪਤੀ ਨਾਲ ਗੱਲ ਕਰਨੀ ਬੰਦ ਕਰ ਦਿੰਦੀਆਂ ਹਨ ਜਾਂ ਸਹੁਰੇ ਪਰਿਵਾਰ ਨਾਲ, ਭਾਵ ਕਿ ਸੱਸ ਜਾਂ ਸਹੁਰੇ ਨਾਲ ਉਸ ਦੀ ਬਾਨੀ ਘਟ ਜਾਂਦੀ ਹੈ, ਜਿਸ ਕਰਕੇ ਪਤੀ ਉੱਪਰ ਬਹੁਤ ਜ਼ਿਆਦਾ ਦਬਾਅ ਆ ਜਾਂਦਾ ਹੈ ਜੀ। ਉਸ ਨੂੰ ਸਮਝ ਨਹੀਂ ਆਉਂਦੀ ਕਿ ਮੈਂ ਸਾਥ ਕਿਸ ਦਾ ਦੇਵਾਂ, ਉਹ ਮਾਂ ਪਿਓ ਦਾ ਜਿਨ੍ਹਾਂ ਨੇ ਪਾਲ ਪੋਸ ਕੇ ਵੱਡਾ ਕੀਤਾ, ਜਾਂ ਉਹ ਔਰਤ ਜਿਸ ਨੇ ਅੱਗੇ ਸਾਰੀ ਜ਼ਿੰਦਗੀ ਮੇਰਾ ਸਾਥ ਦੇਣਾ ਹੈ। ਕਈ ਵਾਰ ਤਾਂ ਸੰਗਤ ਜੀ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਔਰਤ ਆਪਣੇ ਪੇਕੇ ਗੁੱਸੇ ਹੋ ਕੇ ਚਲੀ ਜਾਂਦੀ ਹੈ। ਇਹ ਆਪਣੇ ਰਿਸ਼ਤੇ ਨੂੰ ਖਰਾਬ ਕਰਨ ਲਈ ਸਭ ਤੋਂ ਵੱਡਾ ਬੇਵਕੂਫੀ ਵਾਲਾ ਫੈਸਲਾ ਮੰਨਿਆ ਜਾਂਦਾ ਹੈ ਜੀ। ਔਰਤ ਨੂੰ ਹਮੇਸ਼ਾ ਘਰ ਵਿੱਚ ਥਵਾਕ ਬਣਾ ਕੇ ਰੱਖਣਾ ਚਾਹੀਦਾ ਹੈ। ਇੱਕ ਔਰਤ ਕੋਲ ਮੈਂਟਲੀ ਤੌਰ ਤੇ ਇੰਨੀ ਪਾਵਰ ਹੁੰਦੀ ਹੈ ਕਿ ਉਹ ਬੁਰੇ ਤੋਂ ਬੁਰੇ ਸਮੇਂ ਵਿੱਚ ਵੀ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਰੱਖ ਸਕਦੀ ਹੈ। ਪਰ ਅੱਜ ਕੱਲ੍ਹ ਦੀਆਂ ਔਰਤਾਂ ਜਦੋਂ ਹੀ ਵਿਆਹੀਆਂ ਜਾਂਦੀਆਂ ਹਨ, ਉਹਨਾਂ ਦੇ ਮਨਾਂ ਵਿੱਚ ਇਹ ਗੱਲ ਪਤਾ ਨਹੀਂ ਕਿੱਥੋਂ ਆਉਂਦੀ ਹੈ, ਉਹ ਆਪਣੇ ਸਹੁਰੇ ਪਰਿਵਾਰ ਤੋਂ ਅਲੱਗ ਰਹਿਣ ਦੀਆਂ ਗੱਲਾਂ ਕਰਦੀਆਂ ਹਨ। ਅਸਲ ਵਿੱਚ ਜਦੋਂ ਵੀ ਵਿਆਹ ਹੋ ਜਾਂਦਾ ਹੈ, ਕਈ ਪ੍ਰਕਾਰ ਦੀਆਂ ਗੱਲਾਂ ਸਾਨੂੰ ਸੁਣਨੀਆਂ ਹੀ ਪੈਂਦੀਆਂ ਹਨ, ਜਿਨ੍ਹਾਂ ਨੂੰ ਸਾਨੂੰ ਆਪਣੇ ਮਨ ਦੇ ਉੱਪਰ ਹੰਢਾ ਕੇ ਹੀ ਚੰਗੇ ਜੀਵਨ ਦੀ ਨੀਂਹ ਰੱਖਣੀ ਪੈਂਦੀ ਹੈ। ਪਰ ਜੇਕਰ ਤੁਸੀਂ ਗੱਲ-ਗੱਲ ਉੱਪਰ ਲੜਾਈ ਝਗੜੇ ਕਰਦੇ ਰਹੋਗੇ ਤਾਂ ਉਸ ਰਿਸ਼ਤੇ ਵਿੱਚ ਵਿਸ਼ਵਾਸ ਅਤੇ ਇੱਜ਼ਤ ਨਾਮ ਦੀ ਕੋਈ ਵੀ ਚੀਜ਼ ਨਹੀਂ ਰਹਿੰਦੀ ਜੀ। ਇਸ ਲਈ ਸੰਗਤ ਜੀ, ਆਪਣੀ ਆਕੜ ਨੂੰ ਛੱਡ ਕੇ ਤੁਸੀਂ ਖੁਦ ਹੀ ਘਰ ਵਿੱਚ ਗੁੱਸਾ ਗਿਲਾ ਦੂਰ ਕਰ ਸਕਦੇ ਹੋ। ਲੋਕਾਂ ਅੱਗੇ ਤਮਾਸ਼ਾ ਬਣਾ ਕੇ ਜਾਂ ਰਿਸ਼ਤੇਦਾਰਾਂ ਅੱਗੇ ਇੱਕ ਦੂਜੇ ਦੀ ਫਿੱਕ ਪਵਾ ਕੇ ਜ਼ਿੰਦਗੀ ਕਦੇ ਵੀ ਸੌਖੀ ਨਹੀਂ ਲੰਘਣ ਵਾਲੀ। ਸੰਗਤ ਜੀ, ਅੱਜ ਕੱਲ੍ਹ ਤਾਂ ਵੈਸੇ ਵੀ ਰਿਸ਼ਤੇ ਸੌਖੇ ਨਹੀਂ ਹੁੰਦੇ।
ਫਿਰ ਆਪਾਂ ਇਹੋ ਜਿਹੇ ਕੰਮ ਕਿਉਂ ਕਰੀਏ ਜਿਸ ਨਾਲ ਚੰਗਾ ਭਲਾ ਰਿਸ਼ਤਾ ਟੁੱਟਣ ਦੀ ਕਗਾਰ 'ਤੇ ਆ ਜਾਵੇ। ਬੀਬੀਆਂ ਭੈਣਾਂ ਨੂੰ ਵੀ ਮੇਰੀ ਇਹੀ ਬੇਨਤੀ ਹੈ, ਇਹੀ ਅਪੀਲ ਹੈ ਕਿ ਘਰ ਵਿੱਚ ਤੁਸੀਂ ਸਭ ਠੀਕ ਕਰ ਸਕਦੇ ਹੋ। ਉਹ ਆਦਮੀ ਹੋਰ ਵੀ ਕਾਫੀ ਸਾਰੀਆਂ ਸਮੱਸਿਆਵਾਂ ਵਿੱਚ ਆਪਣਾ ਸਿਰ ਮਾਰਦਾ ਰਹਿੰਦਾ ਹੈ। ਇਸ ਕਰਕੇ ਜੇਕਰ ਘਰ ਵਿੱਚ ਵੀ ਉਸ ਨੂੰ ਸ਼ਾਂਤੀ ਨਹੀਂ ਮਿਲੇਗੀ ਤਾਂ ਉਹ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਜ਼ਰੂਰ ਹੋਵੇਗਾ, ਕਿਉਂਕਿ ਸੰਗਤ ਜੀ ਉਹ ਅੰਦਰ ਹੀ ਅੰਦਰ ਇਹਨਾਂ ਗੱਲਾਂ ਬਾਰੇ ਸੋਚਦਾ ਰਹੇਗਾ ਕਿ ਹੁਣ ਮੈਨੂੰ ਆਪਣੇ ਮਾਂ ਪਿਓ ਨਾਲ ਖੜ੍ਹਨਾ ਚਾਹੀਦਾ ਹੈ ਜਾਂ ਆਪਣੀ ਪਤਨੀ ਦੇ ਨਾਲ ਖੜ੍ਹਨਾ ਚਾਹੀਦਾ ਹੈ। ਹਮੇਸ਼ਾ ਉਹ ਇਹੀ ਸੋਚਦਾ ਰਹਿੰਦਾ ਹੈ ਕਿ ਘਰ ਵਿੱਚ ਸੁੱਖ ਸ਼ਾਂਤੀ ਕਦੋਂ ਆਵੇਗੀ ਅਤੇ ਇਹ ਕਲੇਸ਼ ਦੂਰ ਕਿਸ ਤਰ੍ਹਾਂ ਹੋਵੇਗਾ। ਘਰ ਵਿੱਚ ਮੋਹ ਪਿਆਰ ਹਮੇਸ਼ਾ ਹੀ ਨਕਾਰਾਤਮਕ ਸ਼ਕਤੀ ਨੂੰ ਦੂਰ ਕਰਦਾ ਹੈ। ਜਿਸ ਘਰ ਵਿੱਚ ਇੱਕ ਦੂਜੇ ਲਈ ਇੱਜ਼ਤ ਹੈ, ਉਸ ਘਰ ਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਉਪਾਅ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਉਹ ਰਲ ਮਿਲ ਕੇ ਉਸ ਪਰੇਸ਼ਾਨੀ ਵਿੱਚੋਂ ਬਾਹਰ ਆ ਜਾਂਦੇ ਹਨ। ਸੰਗਤ ਜੀ, ਕਈ ਵਾਰ ਸਾਡੇ ਗੁਆਂਢੀ ਵੀ ਅਜਿਹੇ ਹੁੰਦੇ ਹਨ ਜੋ ਹਮੇਸ਼ਾ ਸਾਡੇ ਕੰਨ ਭਰਦੇ ਰਹਿੰਦੇ ਹਨ, ਭਾਵ ਕਿ ਉਹਨਾਂ ਦਾ ਆਪਣਾ ਜੀਵਨ ਹਮੇਸ਼ਾ ਲੜਾਈ ਝਗੜਿਆਂ ਵਿੱਚ ਬੀਤਿਆ ਹੁੰਦਾ ਹੈ, ਪਰ ਜਦੋਂ ਵੀ ਅਸੀਂ ਉਹਨਾਂ ਦੀ ਸੰਗਤ ਵਿੱਚ ਆਉਂਦੇ ਹਾਂ ਨਾ, ਉਹ ਸਾਡੇ ਦਿਮਾਗ ਨੂੰ ਬਿਲਕੁਲ ਵਾਸ਼ ਕਰ ਦਿੰਦੇ ਹਨ, ਭਾਵ ਕਿ ਸਾਡੇ ਦਿਮਾਗ ਨੂੰ ਬਿਲਕੁਲ ਖਾਲੀ ਕਰ ਦਿੰਦੇ ਹਨ। ਸਾਨੂੰ ਇੰਝ ਲੱਗਦਾ ਹੈ ਕਿ ਜੋ ਇਹ ਔਰਤ ਕਹਿ ਰਹੀ ਹੈ ਜਾਂ ਜੋ ਇਹ ਆਦਮੀ ਕਹਿ ਰਿਹਾ ਹੈ ਉਹੀ ਬਿਲਕੁਲ ਸੱਚ ਹੈ। ਇਸੇ ਕਰਕੇ ਕਦੇ ਵੀ ਅਜਿਹੇ ਇਨਸਾਨ ਨਾਲ ਸਾਨੂੰ ਗੱਲਬਾਤ ਨਹੀਂ ਕਰਨੀ ਚਾਹੀਦੀ ਜੋ ਹਮੇਸ਼ਾ ਰਿਸ਼ਤਿਆਂ ਵਿੱਚ ਲੜਾਈ ਝਗੜਿਆਂ ਦੇ ਬਾਰੇ ਗੱਲਾਂ ਕਰਦਾ ਰਹਿੰਦਾ ਹੈ। ਇਹ ਕੰਮ ਜ਼ਿਆਦਾਤਰ ਔਰਤਾਂ ਵਿੱਚ ਦੇਖਿਆ ਗਿਆ ਹੈ। ਇਸ ਕਰਕੇ ਇਹ ਜ਼ਿਆਦਾ ਅਨੁਮਾਨ ਲਗਾਇਆ ਜਾਂਦਾ ਹੈ ਕਿ ਜੇਕਰ ਘਰ ਵਿੱਚ ਕੋਈ ਲੜਾਈ ਝਗੜਾ ਹੁੰਦਾ ਹੈ ਤਾਂ ਉਹ ਹਮੇਸ਼ਾ ਔਰਤ ਦੁਆਰਾ ਹੀ ਸ਼ੁਰੂ ਕੀਤਾ ਜਾਂਦਾ ਹੈ। ਸੰਗਤ ਜੀ, ਮੈਨੂੰ ਪਤਾ ਹੈ ਕਿ ਕਈ ਔਰਤਾਂ ਨੂੰ ਇਸ ਗੱਲ ਦਾ ਗੁੱਸਾ ਆਵੇਗਾ, ਪਰ ਤੁਹਾਨੂੰ ਵੀ ਪਤਾ ਹੈ ਕਿ ਜ਼ਿਆਦਾਤਰ ਘਰਾਂ ਵਿੱਚ ਅਜਿਹਾ ਹੀ ਹੁੰਦਾ ਹੈ। ਔਰਤਾਂ ਦੂਜਿਆਂ ਨੂੰ ਦੇਖ ਕੇ ਆਪਣੇ ਪੈਰ ਪਸਾਰਦੀਆਂ ਹਨ। ਜੋ ਉਹਨਾਂ ਦੇ ਹੱਥ ਵਿੱਚ ਚੀਜ਼ ਨਹੀਂ ਹੁੰਦੀ, ਔਰਤਾਂ ਉਸ ਨੂੰ ਵੀ ਆਪਣੇ ਹੱਥ ਵਿੱਚ ਕਰਨ ਦੀ ਕੋਸ਼ਿਸ਼ ਕਰਦੀਆਂ ਹਨ, ਜਿਸ ਕਰਕੇ ਲੜਾਈ ਝਗੜੇ ਹੋਣੇ ਆਮ ਜਿਹੀ ਗੱਲ ਹੋ ਜਾਂਦੀ ਹੈ ਅਤੇ ਘਰ ਵਿੱਚ ਜੋ ਵੀ ਪਿਆਰ ਮੁਹੱਬਤ ਅਤੇ ਥਵਾਕ ਬਣਿਆ ਰਹਿੰਦਾ ਹੈ ਉਹ ਟੁੱਟ ਜਾਂਦਾ ਹੈ ਜੀ। ਇੱਕ ਗੱਲ ਸੰਗਤ ਜੀ ਤੁਸੀਂ ਨੋਟ ਕਰਿਓ, ਜਦੋਂ ਵੀ ਤੁਹਾਡੇ ਘਰ ਲੜਾਈ ਝਗੜੇ ਸ਼ੁਰੂ ਹੋ ਜਾਣਗੇ ਤਾਂ ਤੁਹਾਡੇ ਘਰ ਪੈਸੇ ਦੀ ਬਰਕਤ ਵੀ ਘਟ ਜਾਵੇਗੀ। ਘਰ ਦੇ ਜੋ ਵੀ ਛੋਟੇ-ਮੋਟੇ ਰੁੱਖ ਹੋਣਗੇ ਜਾਂ ਬੂਟੇ ਲੱਗੇ ਹੋਣਗੇ ਉਹ ਵੀ ਸੁੱਕਣ ਲੱਗ ਜਾਣਗੇ। ਇਹ ਨਕਾਰਾਤਮਕ ਸ਼ਕਤੀ ਦਾ ਸਭ ਤੋਂ ਵੱਡਾ ਸੰਕੇਤ ਹੁੰਦਾ ਹੈ ਅਤੇ ਜਿਵੇਂ ਦੀ ਜਿਵੇਂ ਤੁਹਾਡੇ ਘਰ ਲੜਾਈ ਝਗੜੇ ਵੱਧਦੇ ਜਾਣਗੇ, ਉਸੇ ਤਰ੍ਹਾਂ ਹੀ ਤੁਹਾਡੇ ਆਪਣੇ ਪਰਿਵਾਰ ਦੇ ਨਾਲ ਨਫ਼ਰਤ ਵੱਧਦੀ ਜਾਵੇਗੀ, ਕਿਉਂਕਿ ਸੰਗਤ ਜੀ ਨਕਾਰਾਤਮਕ ਊਰਜਾ ਤੁਹਾਡੇ ਗੁੱਸੇ ਦੇ ਜ਼ਰੀਏ ਤੁਹਾਡੇ ਘਰ ਵਿੱਚ ਦਾਖਲ ਹੋ ਜਾਂਦੀ ਹੈ। ਇਸ ਕਰਕੇ ਅਗਲਾ ਸਾਰਾ ਜੀਵਨ ਦੁੱਖਾਂ ਵਿੱਚ ਹੀ ਲੰਘਦਾ ਹੈ ਅਤੇ ਪਤੀ ਪਤਨੀ ਵੀ ਇੱਕ ਦੂਜੇ 'ਤੇ ਵਿਸ਼ਵਾਸ ਕਰਨਾ ਬੰਦ ਕਰ ਦਿੰਦੇ ਹਨ।
ਇਸ ਕਰਕੇ ਜੋ ਵੀ ਅੱਜ ਗੱਲਾਂ ਇਸ ਵੀਡੀਓ ਵਿੱਚ ਹੋਈਆਂ ਹਨ, ਉਹਨਾਂ ਤੇ ਤੁਸੀਂ ਗੌਰ ਜ਼ਰੂਰ ਕਰਿਓ ਜੀ ਅਤੇ ਆਪਣੀ ਆਕੜ ਤੋਂ ਪਹਿਲਾਂ ਆਪਣੇ ਪਰਿਵਾਰ ਬਾਰੇ ਜ਼ਰੂਰ ਸੋਚੋ। ਤੁਸੀਂ ਸੋਚੋ ਕਿ ਸਾਡੇ ਬੱਚਿਆਂ ਉੱਪਰ ਇਸ ਲੜਾਈ ਦਾ ਕੀ ਅਸਰ ਹੋ ਰਿਹਾ ਹੈ। ਵਾਹਿਗੁਰੂ ਜੀ ਹਮੇਸ਼ਾ ਮਿਹਰ ਰੱਖਣ ਅਤੇ ਪਿਆਰ ਮੁਹੱਬਤ ਹਰ ਘਰ ਵਿੱਚ ਬਣਾਈ ਰੱਖਣ ਜੀ। ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਜੀ।